ਅਮੇਰ ਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲਰ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਐਂਸਰਾਂ ਤੇ ਲੁੱਟਖੋ ਦੀਆਂ ਵਾਰਤਾ ਨੂੰ ਅੰਜਾਮ ਦੇਣ ਵਾਲੇ ਲੋਕਾਂ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਇਸਲਾਮਾਬਾਦ ਦੀ ਪੁਲਿਸ ਨੇ ਗ੍ਰੋਹ ਦੇ ਮੈਂਬਰਾਂ ਨੂੰ ਕਾਬੂ ਕੀਤਾ ਹੈ ਲੁੱਟਖੋ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਦੇ ਸੰਬੰਧ ਦੋ ਨੌਜਵਾਨਾਂ ਨੂੰ ਕੁਝ ਘੰਟਿਆਂ ਵਿੱਚ ਹੀ ਗ੍ਰਿਫਤਾਰ ਕਰ ਲਿਆ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹਨਾਂ ਦੋਵਾਂ ਨੌਜਵਾਨਾਂ ਕੋਲੋਂ ਇੱਕ ਵਿਅਕਤੀ ਕੋਲੋਂ ਮੋਬਾਈਲ ਫੋਨ ਦੀ ਖੋਹ ਕੀਤੀ ਗਈ ਸੀ ਸ਼ਸ਼ੀ ਗਾਂਧੀ ਮੈਂ ਇੱਕ ਤੋਂ ਮਿਲ ਕਿ ਪਰਨਾਵਲੋ ਤੇਰਾ ਮੋਬਾਈਲ ਦਾ ਚੋਰ ਫੜਿਆ ਆ ਉਹ ਕਿੱਥੋਂ ਕਿਸ ਤਰ੍ਹਾਂ ਕੀ ਮੰਗਦਾ ਇਹ ਚੋਰੀ ਹੀ ਇਸ ਨੇਚਰ ਐ ਇਹ ਕੋਈ ਕੈਨ ਨਹੀਂ ਦਾਂ 83 ਦਿਨ ਰਾਤੋਂ ਇਹ ਜਾਣਦੇ ਹੀ ਆਪਣੇ ਘਰ ਨੂੰ ਇਹ ਦੋ ਲੜਕਿਆਂ ਨੇ ਉਹਨਾਂ ਦੇ ਕੋਲ ਮੋਬਾਈਲ ਸਨੇਚ ਕੀਤਾ ਤੇ ਮੋਬਾਈਲ ਸਨੇਚ ਕਰਕੇ ਭੱਜ ਗਏ ਪੁਲਿਸ ਪਟ ਜਦੋਂ ਪਤਾ ਲੱਗਿਆ ਤਾਂ ਇਹਨਾਂ ਨੇ ਫਿਰ ਕੇ ਲੱਭਾਗੇ ਇਹਨਾਂ ਨੇ ਉਹਨਾਂ ਨੂੰ ਦੋਨਾਂ ਨੂੰ ਕਾਬੂ ਕਰ ਲਿਆ ਇੱਕ ਦਾ ਨਾਮ ਲਵਪ੍ਰੀਤ ਸਿੰਘ ਇੱਕ ਦਾ ਨਾਮ ਨਨਨੂ ਰੈਸਟ ਕਰਨ ਤੋਂ ਬਾਅਦ ਫਿਰ ਇਹਨਾਂ ਕੋ ਜਿਹੜਾ ਇਹਨਾਂ ਨੇ ਮੋਬਾਈਲ ਸਟੈਚ ਕੀਤਾ ਸੀ ਫਲਾਈ ਦਾ ਉਹ ਵੀ ਰਿਕਵਰ ਕਰ ਲਿਆ ਕੇਸ ਰਜਿਸਟਰਡ ਕਰਕੇ ਤਫਤੀਸ਼ ਕਰਨ ਦੀ ਇਹ ਕਿੰਨੇ ਚਿਰ ਸਟ੍ਰੈਸ ਹੋ ਗਿਆ ਜੀ ਇਹ ਮੀਨਿੰਗਲ 2 ਘੰਟੇ ਦੇ ਅੰਦਰ ਅੰਦਰ ਹੀ ਇਨਕੁਇਰੀ ਕਰਕੇ ਦੁਨੋ ਕਾਬੂ ਕਰ ਲਏ ਬਨੰਦੋਸ਼ੀ ਤੇ ਇਹਦੇ ਪਹਿਲਾਂ ਨੂੰ ਕੋਈ ਨਾਮਲਾ ਦਰਜ ਹੈ ਇਸ ਮੁੰਡੇ ਉਹ ਤਾਂ ਪੀਸ ਚੱਲਣ ਦੀ ਹੈ ਉਹ ਡੀਪ ਇਨਵੈਸਟੀਗੇਸ਼ਨ ਮੇਰੀ ਕੋ ਗੱਲ ਸਾਹਮਣੇ ਆਉਂਗੀ ਉਹਨਾਂ ਦੇ ਵਿੱਚ ਇਹਨਾਂ ਦੇ ਕਾਰਵਾਈ ਹੋਊਗੀ ਯਾਰ ਠੀਕ ਹੈ ਜੀ ਧੰਨਵਾਦ ਜੀ ਅਮੇਰਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲਰ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਤੇ ਲੁੱਟਕੋ ਦੀਆਂ ਵਾਰਤਾਂ ਨੂੰ ਅੰਜਾਮ ਦੇਣ ਵਾਲੇ ਲੋਕਾਂ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਇਸਲਾਮਾਬਾਦ ਦੀ ਪੁਲਿਸ ਨੇ ਗ੍ਰੋਥ ਦੇ ਮੈਂਬਰਾਂ ਨੂੰ ਕਾਬੂ ਕੀਤਾ ਇਹ ਲੁੱਟਕੋ ਦੀਵਾਰ ਦਾਤ ਨੂੰ ਅੰਜਾਮ ਦੇਣ ਦੇ ਸੰਤ ਦੋ ਨੌਜਵਾਨਾਂ ਨੂੰ ਕੁਝ ਘੰਟਿਆਂ ਵਿੱਚ ਹੀ ਗ੍ਰਿਫਤਾਰ ਕਰ ਲਿਆ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹਨਾਂ ਦੋਵਾਂ ਨੌਜਵਾਨਾਂ ਕੋਲੋਂ ਇੱਕ ਵਿਅਕਤੀ ਕੋਲੋਂ ਮੋਬਾਈਲ ਫੋਨ ਦੀ ਖੋਹ ਕੀਤੀ ਗਈ ਸੀ ਸ਼ਸ਼ੀ ਕਾਂਜੀ ਮੈਂ ਇੱਕ ਤੋਂ ਮਿਲ ਕਿ ਪਰਮਨੰਦ ਮੋਹਰ ਦਾ ਮੋਬਾਈਲ ਦਾ ਚੋਰ ਫੜਿਆ ਆ ਉਹ ਕਿੱਥੋਂ ਕਿਸ ਤਰ੍ਹਾਂ ਮੈਂ ਕੀ ਮੰਨਦਾ ਇਹ ਚੋਰੀ ਹੀ ਇਸ ਨੇਚਰ ਹੈ ਇਹ ਕੋਈ ਕੈਨ ਨਹੀਂ ਗਾਉਂ 83 ਦਿਨ ਰਾਤ ਨੂੰ ਇਹ ਜਾਂਦੇ ਆਪਣੇ ਘਰ ਨੂੰ ਇਹ ਦੋ ਲੜਕਿਆਂ ਨੇ ਉਹਨੂੰ ਮੋਬਾਈਲ ਸਨੇਚ ਕੀਤਾ ਮੋਬਾਈਲ ਸਨੇਚ ਕਰਕੇ ਭੱਜ ਗਏ ਪੁਲਿਸ ਪਟ ਜਦੋਂ ਪਤਾ ਲੱਗਿਆ ਨਾ ਫਿਰ ਕੇ ਲਾ ਪਾ ਗਏ ਇਹ ਇਹਨਾਂ ਨੂੰ ਦੋਨਾਂ ਨੂੰ ਕਾਬੂ ਕਰ ਲਿਆ ਇੱਕ ਦਾ ਨਾਮ ਲਵਪ੍ਰੀਤ ਸਿੰਘ ਇੱਕ ਦਾ ਨਾਮ ਨਨਨੂ ਅਲਸਟ ਕਰਨ ਤੋਂ ਬਾਅਦ ਵੀ ਇਹਨਾਂ ਕੋ ਜਿਹੜਾ ਇਹਨਾਂ ਨੇ ਮੋਬਾਈਲ ਸਨੈਚ ਕੀਤਾ ਸੀ ਫਲਾਈ ਦਾ ਉਹ ਜੀ ਰਿਕਵਰ ਕਰ ਲਿਆ ਇਸ ਰਜਿਸਟਰਡ ਕਰਕੇ ਤਫਤੀਸ਼ ਕਰਨ ਦੀ ਇਹ ਕਿੰਨੇ ਸੇ ਸਟ੍ਰੇਸ ਹੋ ਗਿਆ ਜੀ ਇਹ ਵੀ ਨਹੀਂ ਦੋ ਘੰਟੇ ਦੇ ਅੰਦਰ ਅੰਦਰ ਹੀ ਇਹਨੂੰ ਟ੍ਰੇਸ ਕਰਕੇ ਤੇ ਲੋਕ ਕੰਮ ਕਰਦੇ ਤੁਹਾਨੂੰ ਦੋਸ਼ ਤੇ ਇਹਦੇ ਪਹਿਲਾਂ ਨੂੰ ਕੋਈ ਮਾਣ ਦਾ ਦਰਜਾ ਇਸ ਮੁੱਦੇ ਤੇ ਉਹ ਤਫਤੀਸ਼ ਚੱਲ ਰਹੀ ਹੈ ਉਹ ਡੀਪ ਇਨਵੈਸਟੀਗੇਸ਼ਨ ਮੇਰੀ ਕੋਈ ਗੱਲ ਸਾਹਮਣੇ ਹੋਊਗੀ ਉਹਨਾਂ ਦੇ ਵਿੱਚ ਇਹਨੂੰ ਕਰ ਵੀ ਹੋਊਗੀ ਯਾਰ ਠੀਕ ਹੈ ਜੀ ਧੰਨਵਾਦ ਜੀ ਅਮੇਰਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲਰ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਐਂਸਰਾਂ ਤੇ ਲੁੱਟਖੋ ਦੀਆਂ ਵਾਰਤਾ ਨੂੰ ਅੰਜਾਮ ਦੇਣ ਵਾਲੇ ਲੋਕਾਂ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਇਸਲਾਮਾਬਾਦ ਦੀ ਪੁਲਿਸ ਨੇ ਗ੍ਰੋਹ ਦੇ ਮੈਂਬਰਾਂ ਨੂੰ ਕਾਬੂ ਕੀਤਾ ਹੈ ਲੁੱਟਖੋ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਦੇ ਸੰਬੰਧ ਦੋ ਨੌਜਵਾਨਾਂ ਨੂੰ ਕੁਝ ਘੰਟਿਆਂ ਵਿੱਚ ਹੀ ਗ੍ਰਿਫਤਾਰ ਕਰ ਲਿਆ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹਨਾਂ ਦੋਵਾਂ ਨੌਜਵਾਨਾਂ ਕੋਲੋਂ ਇੱਕ ਵਿਅਕਤੀ ਕੋਲੋਂ ਮੋਬਾਈਲ ਫੋਨ ਦੀ ਖੋਹ ਕੀਤੀ ਗਈ ਸੀ ਸ਼ਸ਼ੀ ਗਾਂਧੀ ਮੈਂ ਇੱਕ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਮੇਰੇ ਦਾ ਮੋਬਾਈਲ ਦਾ ਚੋਰ ਫੜਿਆ ਆ ਉਹ ਕਿੱਥੋਂ ਮਤਲਬ ਕਿਸ ਤਰ੍ਹਾਂ ਮੈਂ ਕੀ ਕਹਿੰਦਾ ਇਹ ਚੋਰ ਨਹੀਂ ਇਹ ਸਨੇਚਰ ਹੈ ਇਹਨਾਂ ਦਾ ਕੰਮ ਇਦਾਂ 83 ਦਿਨ ਰਾਤ ਨੂੰ ਇਹ ਜਾਂਦੇ ਆਪਣੇ ਘਰ ਨੂੰ ਇਹ ਦੋ ਲੜਕਿਆਂ ਨੇ ਇਹਨੂੰ ਮੋਬਾਈਲ ਸਨੇਚ ਕੀਤਾ ਮੋਬਾਈਲ ਸਨੇਚ ਕਰਕੇ ਪਾਣੀ ਪੁੱਛ ਪੜ ਜਦੋਂ ਪਾ ਲੱਗਦਾ ਇਹਨਾਂ ਨੇ ਫਿਰ ਕੇਰਾ ਪਾ ਗਏ ਇਹ ਇਹਨਾਂ ਨੂੰ ਦੋਨਾਂ ਨੂੰ ਕਾਬੂ ਕਰ ਲਿਆ ਇੱਕ ਦਾ ਨਾਮ ਲਵਪ੍ਰੀਤ ਸਿੰਘ ਇੱਕ ਦਾ ਨੰਨਨੂ ਰੈਸ਼ਟ ਕਰਨ ਤੋਂ ਬਾਅਦ ਵੀ ਇਹਨਾਂ ਕੋ ਜਿਹੜਾ ਇਹਨਾਂ ਨੇ ਮੋਬਾਈਲ ਸਨੇਚ ਕੀਤਾ ਸੀ ਫਲਾਈ ਦਾ ਉਹ ਵੀ ਰਿਕਵਰ ਕਰ ਲਿਆ ਕੇਸ ਰਜਿਸਟਰ ਕਰਕੇ ਤਫਤੀਸ਼ ਕਰਨ ਦੀ ਇਹ ਕਿੰਨੇ ਚਿਰ ਸਟ੍ਰੈਸ ਹੋ ਗਿਆ ਜੀ ਇਹ ਵੀ ਨਹੀਂ ਹੋਏ 2 ਘੰਟੇ ਦੇ ਅੰਦਰ ਅੰਦਰ ਹੀ ਇਨਕੁਇਰੀ ਕਰਕੇ ਦੁਬਾਰਾ ਕਾਬੂ ਕਰ ਲਿਆ ਬਨੰਦੋਸ਼ੀ ਤੇ ਇਹਦੇ ਪਹਿਲਾਂ ਨੂੰ ਕੋਈ ਨਾਮਲਾ ਦਰਜ ਹੈ ਇਸ ਮੁੰਡੇ ਉਹ ਤਾਂ ਪੀਸ ਚੱਲਣ ਦੀ ਹੈ ਉਹ ਡੀਪ ਇਨਵੈਸਟੀਗੇਸ਼ਨ ਮੇਰੀ ਕੋ ਗੱਲ ਸਮਝ ਨਹੀਂ ਆਉਂਦੀ ਉਹਨਾਂ ਦੇ ਵਿੱਚ ਇਹਨਾਂ ਦੇ ਕਾਰਵਾਈ ਹੋ ਗਈ ਠੀਕ ਹੈ ਜੀ ਧੰਨਵਾਦ ਜੀ